ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਸ਼ ਕੀਤਾ ਹੈ। ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਗੁਰਪਿਆਰੀ ਸਾਧ ਸੰਗਤ, ਆਪਾਂ ਥੋੜ੍ਹਾ ਜਿਹਾ ਸਮਾਂ ਵੀ 5-7 ਮਿੰਟ ਦਾ ਮਿਲਿਆ ਹੈ, ਤੇ ਥੋੜ੍ਹਾ ਜਿਹਾ ਆਪਾਂ ਉਸ ਪਾਸੇ ਜਾਈਏ ਜਿਸ ਦੀ ਦੇਣ ਕਰਕੇ ਆਪਾਂ ਸਾਰੇ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹਾਂ। ਕਿਉਂਕਿ ਇੱਕ ਸ਼ਾਇਰ ਬਹੁਤ ਸੋਹਣਾ ਕਹਿੰਦਾ ਹੈ, "ना कहूँ अब की, ना कहूँ तब की, अगर गुरु गोबिंद ਸਿੰਘ ना होते तो सुन्नत होती सबकी।" क्योंकि हमें यहाँ बैठने का मौका ना मिलता। जिस हजूरी में हम बैठे हैं, गुरु ग्रंथ साहब शायद ना होते अगर ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਚਿਣਨ ਦਾ ਫੈਸਲਾ ਜਿਹੜਾ ਜਦੋਂ ਸੁਣਾਇਆ ਨਾ ਸੂਬੇ ਨੇ, ਤੇ ਉਹਨਾਂ ਨੇ ਉਸ ਹੁਕਮ ਨੂੰ ਸਿਰ ਮੱਥੇ ਮੰਨਿਆ ਕਿ ਜੀ ਅਸੀਂ ਮੌਤ ਨੂੰ ਕਬੂਲ ਕਰਾਂਗੇ, ਪਰ ਸਿਰ ਅਸੀਂ ਜਿਹੜਾ ਹੈ, ਇਹ ਕੇਸ ਜਿਹੜੇ ਰੱਖੇ ਹੋਏ ਨੇ, ਸਿੱਖੀ ਧਰਮ ਨੂੰ ਨਹੀਂ ਛੱਡਾਂਗੇ। ਪਰ ਅੱਜ ਆਪਾਂ ਦੇਖਣਾ ਹੈ ਕਿ ਅਸੀਂ ਪਤਿਤ ਹੋਏ ਜਾ ਰਹੇ ਹਾਂ ਨਾ। ਸਾਡੇ ਵਿੱਚੋਂ ਕਿੰਨੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਕੇਸ ਕਟਾ ਲਏ? ਕੇਸ, ਅਸੀਂ ਗੱਲ ਕਰਨੀ ਹੈ ਸਿੱਧੀ ਜਿਹੜੀ ਗੁਰੂ ਦੀ ਹਜ਼ੂਰੀ ਵਿੱਚ। ਦੋ ਮੈਂ ਸਿਰਫ ਪੰਕਤੀ ਕਵਿਤਾ ਦੀ ਕਵਾਂਗਾ, ਉਸ ਤੋਂ ਬਾਅਦ ਦੋ ਵਿਚਾਰ ਕਰਕੇ ਸਮਾਪਤੀ ਕਰਾਂਗਾ। ਆਓ, ਜਦੋਂ ਮੋਤੀ ਰਾਮ ਮਹਿਰਾ, ਆਪ ਜੀ ਨੇ ਨਾਮ ਸੁਣਿਆ ਹੋਵੇਗਾ, ਧੰਨ ਮੋਤੀ ਰਾਮ ਮਹਿਰਾ, ਜਿਹਨੇ ਪੁੰਨ ਕਮਾਇਆ, ਗੁਰੂ ਗੋਬਿੰਦ ਸਿੰਘ ਕੇ ਬਾਲਕਾਂ ਨੂੰ ਜਿਨ੍ਹਾਂ ਨੇ ਦੁੱਧ ਛਕਾਇਆ। ਆਓ, ਉਹਨਾਂ ਦੇ ਬਾਰੇ ਦੋ ਪੰਕਤੀ, ਸਾਹਿਬਜ਼ਾਦੇ ਬਾਰੇ। ਜਦੋਂ ਉਹਨਾਂ ਨੇ ਮਾਤਾ ਜੀ ਨੂੰ ਆ ਕੇ ਸ਼ਹੀਦੀ ਦੇ ਬਾਰੇ ਸੁਨੇਹਾ ਦਿੱਤਾ, ਉਹਨਾਂ ਨੇ ਦੇਖਿਆ ਵੀ ਸ਼ਹੀਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਤੇ ਉਦੋਂ ਉਹਨਾਂ ਨੇ ਕਿਸ ਤਰ੍ਹਾਂ, ਕਿਵੇਂ ਮਾਤਾ ਜੀ ਨੂੰ ਆ ਕੇ ਉਹ ਹਾਲ ਬਿਆਨ ਕੀਤਾ। ਆਓ ਸਰਵਣ ਕਰੋ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਜਾ ਕੇ ਕਹਿ ਦਿਓ ਦਾਦੇ ਨੂੰ, ਸਾਡੇ ਸੱਚਖੰਡ ਦੇ ਵਿੱਚ ਡੇਰੇ। ਜਾ ਕੇ ਕਹਿ ਦਿਓ ਦਾਦੇ ਨੂੰ, ਸਾਡੇ ਸੱਚਖੰਡ ਦੇ ਵਿੱਚ ਡੇਰੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ। ਹੱਦ ਹੋ ਗਈ ਜ਼ੁਲਮਾਂ ਦੀ, ਹੱਦ ਹੋ ਗਈ ਜ਼ੁਲਮਾਂ ਦੀ, ਛਾ ਗਏ ਚਾਰੋਂ ਤਰਫ ਹਨੇਰੇ। ਹੱਦ ਹੋ ਗਈ ਜ਼ੁਲਮਾਂ ਦੀ, ਛਾ ਗਏ ਚਾਰੇ ਤਰਫ ਹਨੇਰੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ, ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ। ਜਾ ਕੇ ਕਹਿ ਦਿਓ ਦਾਦੇ ਨੂੰ, ਸਾਡੇ ਸੱਚਖੰਡ ਦੇ ਵਿੱਚ ਡੇਰੇ। ਜਾ ਕੇ ਕਹਿ ਦਿਓ ਦਾਦੇ ਨੂੰ, ਸਾਡੇ ਸੱਚਖੰਡ ਦੇ ਵਿੱਚ ਡੇਰੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੇ ਤੇਰੇ, ਚਿਣਤੇ ਵਿੱਚ ਨੀਹਾਂ ਦੇ। ਗੁਰ ਪਿਆਰੀ ਸਾਧ ਸੰਗਤ, ਜਦੋਂ ਮੋਤੀ ਰਾਮ ਮਹਿਰਾ ਨੇ ਮਾਤਾ ਜੀ ਨੂੰ ਜਾ ਕੇ ਇਹ ਹਾਲ ਦੱਸਿਆ ਨਾ ਕਿ ਮਾਂ, ਤੇਰੇ ਛੋਟੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਪਰ ਉਹਨਾਂ ਨੇ ਇੱਕ ਵਾਰ ਵੀ ਧਰਮ ਤੋਂ ਨਹੀਂ ਡੋਲੇ। ਸੋ ਇਹ ਬਹੁਤ ਵੱਡਾ ਉਸ ਟਾਈਮ ਦਾ ਜਿਹੜਾ ਸਾਕਾ ਹੈ। ਸੋ ਦਾਸ ਦਾ ਮਨ ਸੀ ਕਿ ਇਹਨਾਂ ਪੰਕਤੀਆਂ ਨੂੰ, ਕਿਉਂਕਿ ਆਪਾਂ ਇਸ ਇਤਿਹਾਸ ਵੱਲ ਵੀ ਜਾਈਏ, ਕੀਰਤਨ ਵੀ ਆਪਾਂ ਸਾਰੇ ਕਰਦੇ ਹਾਂ, ਬਹੁਤ ਵੱਡੇ ਵੱਡੇ ਵਿਦਵਾਨ ਇੱਥੇ ਬੈਠੇ ਆ ਤੇ ਜਿਨ੍ਹਾਂ ਨੇ ਬਹੁਤ ਸੋਹਣਾ ਕੀਰਤਨ ਕਰਨਾ ਹੈ, ਪਰ ਕੁਝ ਆਪਾਂ ਥੋੜ੍ਹੀ ਜਿਹੀ ਵਿਚਾਰ ਵੀ ਇਸ ਪਾਸੇ ਜਾਈਏ ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਸਾਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ 9 ਤੇ 7 ਸਾਲ ਦੀਆਂ ਜਿੰਦਾ ਨੀਹਾਂ ਵਿੱਚ ਖਲੇਰੇ, ਪਰ ਉਹਨਾਂ ਨੇ ਮਨ੍ਹਾ ਨਹੀਂ ਕੀਤੀ, ਧਰਮ ਨਹੀਂ ਹਾਰੇ। ਆਪਣੇ ਸਿੱਖੀ ਦੇ ਵਿੱਚ ਆਪਾਂ ਅਟਲ ਰਹਿਣਾ ਹੈ, ਪੂਰਾ ਪੂਰਨ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੇ ਆਪਾਂ ਕਰਨਾ ਹੈ। ਸੋ ਦਾਸ ਦੀ ਭੁੱਲ ਚੁੱਕ ਦੀ ਖਿਮਾ ਕਰਨਾ। ਅਗਾਂਹ ਤੋਂ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ, ਸਤਿਗੁਰੂ ਸਾਡੇ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਭੁੱਲਾਂ ਨੂੰ ਮਾਫ ਕਰਨਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।